ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜੇਕਰ ਤੁਸੀਂ ਵੀ ਆਪਣੇ ਤੋਂ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਪਿੰਡ ਫਰਵਾਹੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਛਪੰਜਾ ਉੱਨੀ ਦੋ ਸੌ ਪੰਦਰਾਂ ਜੀ। ਇੱਕ ਸੌ ਛਪੰਜਾ ਉੱਨੀ ਦੋ ਸੌ ਪੰਦਰਾਂ ਜੀ।
ਨੜਿਨਵੇਂ ਇੱਕ ਸੌ ਠੀਕ ਹੈ ਜੀ, ਜਿਹੜੀ ਆਪਾਂ ਮੈਂ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਸੂ ਰਹੀ ਹੈ?
ਇਹ ਚੌਥੇ ਸੂਏ ਮੈਂ ਸੂਣਾ ਜੀ, ਆਪਣੇ ਘਰ ਦੀ ਮੈਂਸ ਆ।
ਠੀਕ ਹੈ ਜੀ।
ਸੋਲਾਂ ਸਤਾਰਾਂ ਲੀਟਰ ਦੁੱਧ ਦਾ ਰਿਕਾਰਡ ਆਪਣਾ ਚੋਇਆ ਹੋਇਆ ਜੀ ਇਹਦਾ।
ਸੋਲਾਂ ਸਤਾਰਾਂ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ
ਉਮੀਦ ਹੈ ਇਸ ਵਾਰ ਜਾਣੀ ਕਿ ਵੀਹ ਪਲੱਸ ਜਾਊਗੀ, ਕਹਿ ਸਕਦੇ ਜਾਂ ਵੀਹ ਮੰਨ ਕੇ ਲੈ
ਹਾਂ ਹਾਂ ਨਹੀਂ, ਵੀਹ ਸਤਾਰਾਂ ਮੰਨ ਕੇ ਲਵੋ ਜੀ ਆਪਾਂ।
ਸਤਾਰਾਂ ਮੰਨ। ਠੀਕ ਹੈ ਜੀ,
ਹਾਂ, ਕਿਉਂ ਸਤਾਰਾਂ ਦਾ ਚੋਇਆ ਹੋਇਆ, ਆਪਾਂ ਝੂਠ ਨਹੀਂ ਬੋਲਦੇ, ਜਿੰਨਾ ਚੋਇਆ ਹੋਇਆ ਉਨੀ ਕਹਿ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ,
ਹਾਂ ਹਾਂ ਸੰਮੀ ਵਾਲੀ ਮੈਂ ਸਭ ਤੁਹਾਡੇ ਸਾਹਮਣੇ ਆ, ਠੀਕ ਹੈ।
ਠੀਕ ਹੈ ਜੀ। ਤੇ ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਹਾਂ, ਦਿਨ ਤਾਂ ਮੰਨ ਲਓ ਇਹਦੇ ਕੱਲ੍ਹ ਨੂੰ ਦਿਨ ਪੂਰੇ ਨੇ।
ਕੱਲ੍ਹ ਤੋਂ ਦਿਨ ਜਾਣੀ ਕਿ ਪੂਰੇ ਨੇ।
ਹਾਂ, ਕੱਲ੍ਹ ਨੂੰ ਦਿਨ ਪੂਰੇ ਨੇ, ਇੱਕ ਦੋ ਦਿਨ ਜ਼ਰੂਰ, ਬਾਹਲੇ ਦਿਨ ਉੱਪਰ ਨਹੀਂ ਲੈਂਦੀ ਹੈਗੀ।
ਠੀਕ ਹੈ ਜੀ, ਜਾਣੀ ਕਿ ਚੌਥੇ ਸੂਏ ਸੂ ਰਹੀ ਹੈ ਹੁਣ।
ਹਾਂ ਜੀ, ਚੌਥੇ ਸੂਏ ਸੂੰਦੀ ਹੈ ਵੀ ਘਰ ਦੀ ਮੈਂ ਆਪਦੀ। ਹਾਂ ਜੀ।
ਠੀਕ ਹੈ ਜੀ, ਤੋਰਿਓ ਬਾਹਰ ਨੂੰ। ਸੋ ਦੋਸਤੋ, ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਮੁੱਠੇ ਦਾ ਥਣ ਲੱਗੇ ਹੋਏ ਨੇ, ਕੱਦ ਕਾਠ ਵਾਲੀ ਆ ਗਈ ਪੂਰੀ, ਜਿੰਦ ਜਾਨ ਵਾਲੀ ਜਿਹੜੀ ਆਪਾਂ ਕਹਿ ਸਕਦੇ ਹਾਂ। ਦੋਸਤੋ ਦੇਖ ਸਕਦੇ ਹੋ, ਚੌਥੇ ਸੂਏ ਸੂ ਰਹੀ ਹੈ ਮੈਂ। ਠੀਕ ਹੈ ਜੀ, ਬੰਦ। ਠੀਕ ਹੈ ਜੀ, ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਕਰਦੇ ਇੱਕ ਲੱਖ ਅੱਸੀ ਹਜ਼ਾਰ।
ਇੱਕ ਲੱਖ ਅੱਸੀ ਹਜ਼ਾਰ।
ਅੱਸੀ ਹਜ਼ਾਰ, ਹਾਂਜੀ।
ਠੀਕ ਹੈ ਜੀ, ਮਾਣ ਤਾਣ ਹੋ ਜਾਏਗਾ ਵਿੱਚ।
ਮਾਂ ਤਾਂ ਕਰਦਾ ਕੋਈ ਨਾ ਆਇਆ ਵੀਰ ਦਾ ਕਿਸੇ ਦਾ ਵੀ।
ਠੀਕ ਹੈ ਜੀ। ਸੋ ਦੋਸਤੋ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂ, ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਛਪੰਜਾ ਉੱਨੀ ਦੋ ਸੌ ਪੰਦਰਾਂ ਜੀ।
ਠੀਕ ਹੈ ਜੀ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ ਨਾਲ।